ਸਤਿਕਾਰ ਦੀ ਰਪਿੰਦਰ ਤੇ ਬਾਈ ਟੋਨੇ ਹੋਣਾ ਨੇ ਹੌਣੇ ਹੌਣੇ ਜਾਣਕਾਰੀ ਦਿੱਤੀ ਹੈ ਵੀ ਹਰਜੀਤ ਬਰਾੜ ਬਾਜੇਖਾਨ ਵਾਲਾ ਖੇਡ ਕਬੱਡੀ ਦੀ ਦੁਨੀਆ ਦਾ ਬਹੁਤ ਵੱਡਾ ਖਿਡਾਰੀ ਹੋਇਆ ਹਰਜੀਤ ਬਰਾੜ ਬਾਜਾਖਾਨਾ ਪੁਰਾਣੇ ਖਿਡਾਰੀ ਮੰਗ ਕਰ ਰਹੇ ਸੀ ਇਲਾਕਾ ਮੰਗ ਕਰਦਾ ਸੀ ਕਬੱਡੀ ਪ੍ਰੇਮੀ ਮੰਗ ਕਰਦੇ ਸੀ ਵੀ ਹਰਜੀਤ ਬਹੁਤ ਤਕੜੀ ਕਬੱਡੀ ਖੇਡਿਆ ਦੁਨੀਆ ਜਾਣਦੀ ਹੈ ਤੇ ਹਰਜੀਤ ਦੇ ਨਾਂ ਦੇ ਉੱਪਰ ਸਮੇਂ ਦੀ ਮੰਗ ਹੈ ਵੀ ਕੋਈ ਵੱਡੀ ਟੀਮ ਬਣਨੀ ਚਾਹੀਦੀ ਹੈ ਸੋ ਸਾਡੇ ਭਰਾ ਹੈਰੀ ਯੂਕੇ ਰੇਸ਼ਮ ਗੱਲ ਜੰਗੀਆਣਾ ਗੁਰਪ੍ਰੀਤ ਯੂਕੇ ਸਵਰਨ ਆਸਟ੍ਰੇਲੀਆ ਗੁਰਵਿੰਦਰ ਗੱਲ ਜਡਾਲੀ ਸੁਖ ਕੋਹਲਿਆ ਹਰਸ਼ ਆਲੂ ਵਾਲੀਆ ਮੁਖਤਿਆਰ ਢੱਲੋਂ ਪਿੰਦਾ ਬਰੈਂਕ ਕੈਨੇਡਾ ਜੱਗਾ ਚੀਮਾ ਸੁਰਜਨ ਤੌਰ ਬੈਂਕ ਬਰਾੜ ਪ੍ਰਜੀਤ ਬਰਾੜ ਜੰਟਾ ਬਾਗਾ ਪ੍ਰਾਣਾ ਬਿੱਟੂ ਲੰਡੇ ਰਿੰਕੂ ਉਪਪਲ ਤੇ ਉਹਨਾਂ ਦੇ ਨਾਲ ਹਰਪ੍ਰੀਤ ਕੈਨੇਡਾ ਮੱਖਣ ਸੈਦੋ ਕੈਨੇਡਾ ਤੇ ਲੰਡੇ ਵਾਲਾ ਜੰਟਾ ਕੈਨੇਡਾ ਤੋਂ ਨਾਲ ਗਾਜੀ ਮਾਨੂਕੇ ਗੁਰਪੇਜ ਮਾਨੂਕੇ ਤੇ ਨਾਲ ਸਾਡਾ ਵੀਰ ਮੰਨਾ ਸੰਧੂ ਸੀਰਾ ਛੰਮੀਪੁਰ ਬੰਤ ਨਿੱਧਰ ਰਾਜੂ ਪੱਤੋ ਤੇ ਅਮਰਜੀਤ ਪੱਤੋ ਇਹ ਸਾਰੇ ਭਰਾ ਰਣਕੇ ਐਲਾਨ ਕਰਾਉਂਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਮਾਲਵਾ ਨਾਮ ਦੇ ਉੱਪਰ ਇੱਕ ਬਹੁਤ ਵੱਡੀ ਟੀਮ ਬਣੇਗੀ ਰਪਿੰਦਰ ਦੋਤਾ ਉਸ ਟੀਮ ਦਾ ਮੇਨ ਮੈਂਬਰ ਹੋਵੇਗਾ ਤੇ ਸੰਦੀਪ ਦੋਤਾ ਮੇਨ ਹੋਵੇਗਾ ਇਹਨਾਂ ਦੋਨਾਂ ਨੌਜਵਾਨਾਂ ਨੂੰ ਆਉਣ ਵਾਲੇ ਕਿਸੇ ਵੱਡੇ ਮੇਲੇ ਤੇ ਇਹਨਾਂ ਸਾਰੇ ਪ੍ਰੋਮੋਟਰਾਂ ਵੱਲੋਂ ਇੱਕ ਮੋਟਰਸਾਈਕਲ ਦਿੱਤੇ ਜਾਣਗੇ ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਜੀ ਬੁਲਟ ਮੋਟਰਸਾਈਕਲ ਰੁਪਿੰਦਰ ਦੋਦੇ ਲਈ ਸੁਨੀਪ ਦੋਦੇ ਲਈ ਐਲਾਨ ਹੋਇਆ ਹੈ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬੁਲਟ